ਹਾਂਜੀ, ਕਿਵੇਂ ਹੋ ਸਾਰੇ? ਉੱਨੀ ਸੌ ਛੱਤੀ ਦੇ ਵਿੱਚ ਬਰਲਿਨ ਦੀਆਂ ਓਲੰਪਿਕ ਖੇਡਾਂ ਸੀ। ਭਾਰਤੀ ਜਿਹੜੀ hockey ਟੀਮ ਸੀ, ਉਹਦਾ ਜਰਮਨੀ ਦੀ hockey ਟੀਮ ਦੇ ਨਾਲ ਮੁਕਾਬਲਾ ਹੋਇਆ। ਹੁਣ ਉਸ ਮੈਚ ਨੂੰ ਉਸ ਦਿਨ ਹਿਟਲਰ ਵੀ ਦੇਖ ਰਿਹਾ ਸੀ ਅਤੇ ਭਾਰਤ ਨੇ ਉਸ ਦਿਨ ਮੁਕਾਬਲਾ ਵੀ ਬਹੁਤ ਵਧੀਆ ਖੇ ਕੀਤਾ ਜਰਮਨ ਦੇ ਨਾਲ। ਜਰਮਨ ਦੇ ਜਰਮਨ ਦਾ ਇੱਕ ਗੋਲ ਅਤੇ ਭਾਰਤੀ hockey ਟੀਮ ਦੇ ਅੱਠ ਗੋਲ ਸੀ। ਮੈਚ ਖਤਮ ਹੋਣ ਤੋਂ ਬਾਅਦ ਹਿਟਲਰ ਭਾਰਤ ਦੇ hockey ਟੀਮ ਦੇ ਖਿਡਾਰੀ ਜਿਹੜੇ ਧਿਆਨ ਚੰਦ ਜੀ ਨੂੰ ਮਿਲੇ ਅਤੇ ਉਹਨਾਂ ਨੇ ਨਾ ਧਿਆਨ ਚੰਦ ਜੀ ਨੂੰ ਜਰਮਨ ਦੀ ਨਾਗਰਿਕਤਾ ਅਤੇ ਫੌਜ ਦੇ ਵਿੱਚ ਉੱਚਾ ਅਹੁਦਾ ਦੇਣ ਦੀ ਪੇਸ਼ਕਸ਼ ਕੀਤੀ। ਭਾਰਤੀ ਹੋਣ ਦਾ ਮਾਣ ਕਰਨ ਵਾਲੇ ਧਿਆਨ ਚੰਦ ਜੀ ਨੇ ਇਸ ਪੇਸ਼ਕਸ਼ ਨੂੰ ਧੰਨਵਾਦ ਸਹਿਤ ਅਸਵੀਕਾਰ ਕੀਤਾ। ਇਸ ਤੋਂ ਬਾਅਦ ਧਿਆਨ ਚੰਦ ਜੀ ਭਾਰਤ ਦੇ ਨਾਇਕ ਬਣ ਗਏ ਅਤੇ ਚਾਰੇ ਪਾਸੇ ਧਿਆਨ ਚੰਦ ਧਿਆਨ ਚੰਦ ਜੀ ਹੋਣ ਲੱਗੀ। ਧਿਆਨ ਚੰਦ ਜੀ ਇੱਕ ਚੰਗੇ ਖਿਡਾਰੀ ਹੀ ਨਹੀਂ, ਇੱਕ ਚੰਗੇ ਭਾਰਤੀ ਵੀ ਸਨ ਅਤੇ ਉਹ ਭਾਰਤੀ ਹੋਣ ਦਾ ਮਾਣ ਮਹਿਸੂਸ ਵੀ ਕਰਦੇ ਸਨ। ਇਸ ਵੀਡੀਓ ਨੂੰ ਲਾਈਕ ਕਰਿਓ ਅਤੇ ਸ਼ੇਅਰ ਕਰਿਓ। ਧੰਨਵਾਦ ਜੀ।